ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਸਾਨੂੰ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਔਰ ਸਾਡੇ ਐਸਐਸਪੀ ਮੈਡਮ ਅਮਨੀਤ ਕੌਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਤੋਂ ਹੇਠੋਂ ਦੇ ਕੋਲ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ ਹੈ ਜਿਹਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਆ ਇੱਥੇ ਆਪਣੇ ਹਾਈਵੇ ਦੀ 80 ਆ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦੇ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰਦੇ ਹਾਂ ਇਹ ਜਿਹੜਾ ਨਾਕਾ ਗਿਆ ਲਾਇਆ ਗਿਆ ਇਹ ਇਹ ਪਹਿਲੀ ਵਾਰ ਲਗਾਇਆ ਗਿਆ ਓਵਰ ਸਪੀਡ ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲ ਰਹੇ ਨੇ ਜੀ ਮੇਰੀ ਤਨਤੀ ਹੈ ਜੇ ਲਾਸਟ ਵੀਕ ਤੋਂ ਹੋਈ ਹੈ ਮੇਰੀ ਤਨਤੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆਇਆ ਪਹਿਲਾਂ ਵੀ ਰੁਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ ਅਸੀਂ ਬਦਲ-ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਅਸੀਂ ਬਦਲ-ਬਦਲ ਕੇ ਰੁਟੀਨ ਦੇ ਵਿੱਚ ਨਾਕਾ ਲਗਾਉਂਦੇ ਰਹੇ ਨੇ ਤੇ ਇਹਨਾਂ ਗੱਡੀਆਂ ਦਾ ਅਸੀਂ ਓਵਰ ਸਪੀਡਿੰਗ ਦਾ ਚਲਾਨ ਮੈਕਸਿਮਮ ਕਰ ਦਿੰਦੇ ਹਾਂ ਨਾਕਿਆਂ ਤੇ ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ ਜੀ ਸਾਹਿਬ ਬੈਂਕਲਾਉਣ ਵਾਲੇ ਗਲਾਂ ਤੇ ਜਿਸ ਤਰ੍ਹਾਂ ਸਿਖਿਆ ਆ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਕਰਨਾ। ਜਿਸ ਤਰ੍ਹਾਂ ਕਿ ਬੱਚੇ ਵੀ ਅੱਜ ਕੱਲ ਛੋਟੀ ਉਮਰ ਦੇ ਬੱਚੇ ਵੀ ਗੱਡੀਆਂ ਲੈ ਕੇ ਘੁੰਮਦੇ ਨੇ ਉਹ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਛੋਟੇ ਘੁੰਮਣੇ ਗੱਡੀ ਲੈ ਕੇ। ਬਿਲਕੁਲ ਸਰ ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ 18 ਸਾਲ ਤੋਂ ਛੋਟੇ ਵਿਦਆਊਟ ਲਾਇਸੈਂਸ ਲੈ ਕੇ ਗੱਡੀ ਚਲਾਉਂਦੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਆਪਣੇ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ 18 ਸਾਲ ਤੋਂ ਛੋਟਾ ਗੱਡੀ ਚਲਾਉਂਦਾ ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਆ ਤਾਂ ਉਹਦੇ ਵਿੱਚ ਬੱਚੇ ਦੇ ਨਾਲ ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਇਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਜਿਸ ਤਰ੍ਹਾਂ ਤੁਸੀਂ ਕਹੇ ਵੀ ਜਿਵੇਂ ਓਵਰ ਸਪੀਡ ਗੱਡੀਆਂ ਚਲਦੀਆਂ ਜਾਣੇ ਓਵਰ ਸਪੀਡ ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਓਵਰ ਸਪੀਡ ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਟ ਰੱਖੀ ਹੁੰਦੀ ਆ ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ